30 ਕਿੱਲੇ ਮੇਰਾ ਝੋਨਾ ਸੀ ਤੇ 10-15 ਕਿੱਲੇ ਕਮਾਦ ਸੀ। ਇਹ ਵੀ ਸਾਡਾ ਉਧਰ ਵੀ ਜਾ ਕੇ ਆਹ ਵੇਖੋ, ਪਾਣੀ ਸਭ ਇਲਾਕੇ ਦਾ ਖਲੋਤੇ ਨੂੰ ਬੜਾ ਨੁਕਸਾਨ, ਬਹੁਤ ਨੁਕਸਾਨ ਹੋ ਗਿਆ। ਮੰਗਣ ਨੂੰ ਜੀ ਨਹੀਂ ਕਰਦਾ। ਜਦੋਂ ਕਿਸੇ ਦੇ ਅਗਾੜੀ ਹੱਥ ਡਾਹੀਏ ਨਾ ਵੀ ਮੈਨੂੰ ਰੁੱਖ ਤੂੜੀ ਦੇ, ਮੈਂ ਪਹਿਲਾਂ ਸੱਚ ਬੋਲਣਾ, ਮੈਂ ਕਿਸੇ ਵੱਲ ਗਿਆ, ਮੈਂ ਮੇਰੀ ਤੂੜੀ ਛੱਡ ਜਾ ਗਈ ਹੈ, ਗਿੱਲਾ ਇਹਨਾਂ ਦਾ ਖੋਭਾ। ਮੇਰਾ ਨੌਕਰ ਜਿਹੜਾ ਵਿਚਾਰਾ ਉਧਾਰ ਪਰਸੋਂ ਦਾ ਬੈਠਾ ਮੇਰੇ ਘਰ, ਉਹਨੂੰ ਮੈਂ ਕਿਹਾ ਨਾ ਪਾਣੀ ਆ, ਇੰਨੀ ਕੁ ਤੂੜੀ ਲਿਆ। ਮੈਂ ਕਿਹਾ ਰਹਿਣ ਦੇ, ਸਵੇਰੇ ਕੇ ਮੰਗਣ ਤੁਰ ਪਾਂਗੇ। ਕਿਸੇ ਕੋਲ ਗਿਆ, ਉਹਨੂੰ ਆਖਿਆ ਇੱਕ ਪੰਡ ਤੂੜੀ ਦੇ, ਉਹ ਅੱਠ ਡੰਗਰ ਨੌ ਮੇਰੇ ਕੋਲ, ਤਿੰਨ ਚਾਰ ਉਹਦੇ। ਮੈਂ ਪਾਓ ਟਾਈਮ ਕੱਢੋ, ਦਿਨ ਚੜ੍ਹੂ ਫੇਰ ਮੰਗ ਲਾਂਗੇ। ਫੇਰ ਸਵੇਰੇ ਇੱਕ ਸੱਜਣ ਕੋਲ ਪੰਡ ਮੰਗ ਕੇ ਲਿਆਂਦੀ। ਮੁੜ ਕੇ ਬਾਬੇ ਨਾਨਕ ਨੇ ਲੰਗਰ ਉਦਣ ਦੇ ਲਾਏ, ਝੂਠ ਨਹੀਂ ਮਾਰਨਾ। ਮੈਂ ਕਿਤੇ ਮੰਗਣ ਨਹੀਂ ਜਾਵਾਂ ਆਪੇ, ਜਦੋਂ ਮੰਗਣ ਤੋਂ ਨਿਕਲਾਤਾ ਸਰਕਾਰ ਨੇ। ਬਾਬੇ ਨਾਨਕ ਨੇ ਲੰਗਰ ਲਾਏ ਨੇ, ਬਾਬੇ ਨਾਨਕ ਨੇ ਤੂੜੀਆਂ ਘਲਾਉਣ ਡਿਆ, ਜਿਹਦੇ ਵਿੱਚ ਰੱਬ ਵਸਦਾ, ਉਹ ਚੀਜ਼ ਇਹਦਾ ਦੂਜਾ ਮੂੰਹ ਚੋਂ ਖੋਹੰਦਾ। ਮੇਰੇ ਕੋਲ ਇੱਕ ਰੋਟੀ ਹੋਏ, ਮੈਂ ਨਾ ਸਾਰਾ ਮੁਲਕ ਖਾ ਕੇ ਮੈਨੂੰ ਪਰਵਾਹ ਕੋਈ ਨਹੀਂ। ਸੱਚ ਬੋਲਣਾ ਮੇਰੇ।